ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਇਹ ਟਾਈਮ ਸਵੇਰ ਦਾ ਸੀ ਤੇ ਸਵੇਰੇ ਹੀ ਆਪਾਂ ਘੁੰਮਣ ਆਏ ਹੋਏ ਸੀ। ਇੱਧਰ ਇਹ ਜਿਹੜੇ ਬੱਚੇ ਖੇਡ ਰਹੇ ਨੇ lucky ਨਾਲ, ਇਹ ਆਉਂਦੇ ਨੇ ਜਿਹੜੇ ਸਾਡੇ ਘਰ ਰੋਟੀ ਲੈਣ। ਤੇ ਅੱਜ ਮੈਂ ਇਹਨਾਂ ਦੇ ਬਾਰੇ ਕੁਝ ਗੱਲ ਕਰਨੀ ਚਾਹੁੰਦੀ ਹਾਂ ਤੁਹਾਨੂੰ। ਪਿਛਲੇ ਦਿਨੇ ਸ਼ੁੱਕਰਵਾਰ ਦੀ ਗੱਲ ਹੈ, ਸਾਡੇ ਘਰ ਇੱਕ ਰੈਬਿਸ਼ ਵਾਲਾ ਕੁੱਤਾ ਘੁਸ ਗਿਆ ਸੀ ਤੇ ਉਹਨਾਂ ਨੇ ਇਹਨਾਂ ਦੇ ਪਾਪਾ 'ਤੇ ਅਟੈਕ ਕੀਤਾ ਤੇ ਉਹਨਾਂ ਦੇ ਹੱਥ 'ਤੇ ਦੰਦ ਬਹੁਤ ਡੂੰਘੇ ਲੱਗੇ ਨੇ ਤੇ ਉਹਨਾਂ ਦਾ ਹੁਣ ਇਲਾਜ ਵੀ ਚੱਲ ਰਿਹਾ ਹੈ ਸਿਵਲ ਹੋਸਪਿਟਲ ਦੇ ਵਿੱਚੋਂ। ਟੀਕੇ ਲੱਗ ਰਹੇ ਨੇ, ਨਾਲੇ ਉਹ ਜ਼ਖਮ ਭਰਨ ਦੀਆਂ ਦਵਾਈਆਂ ਦੇ ਰੱਖੀਆਂ ਨੇ। ਇਹ ਘਟਨਾ ਜਦੋਂ ਹੋਈ, ਉਸ ਟਾਈਮ ਰਾਤ ਦੇ 8, 8:30 ਦਾ ਟਾਈਮ ਸੀ, 8:30 ਤੋਂ ਉੱਪਰੋਂ ਦਾ ਟਾਈਮ ਸੀ। ਆਪਾਂ ਰੋਟੀ ਰਾਟੀ ਖਾ ਕੇ ਬੈਠੇ ਸੀ ਤੇ ਅਚਾਨਕ ਹੀ ਇਹਨੇ ਜਿਹੜੇ ਇਹ ਕੁੱਤੇ ਦਿਖ ਰਹੇ ਨੇ, ਮੱਟੋ, ਡੱਬੋ, ਸ਼ਾਮ ਦੇ ਟਾਈਮ ਇਹ ਸਾਰੇ ਆਪਣੇ ਘਰ ਰੋਟੀ ਲੈਣ ਆਉਂਦੇ ਨੇ। ਜਦੋਂ ਇਹ ਅੰਦਰ ਰੋਟੀ ਲੈਣ ਆਏ ਸੀ, ਉਸ ਟਾਈਮ ਇਹ ਬੈਠੇ ਸੀ ਅੰਦਰ। ਜੋਬਨ ਜਿਸ ਟਾਈਮ ਬਾਹਰ ਨਿਕਲਣ ਲੱਗਿਆ ਸੀ ਤਾਂ ਸਾਹਮਣੇ ਇਹ ਰੈਬਿਸ਼ ਵਾਲਾ ਕੁੱਤਾ ਬਾਹਰੋਂ ਕਿਸੇ ਓਪਰੀ ਥਾਂ ਤੋਂ ਆਇਆ ਹੋਇਆ ਸੀ, ਓਪਰਾ ਕੁੱਤਾ ਸੀ। ਉਹਨੇ ਜੋਬਨ ਨੂੰ ਵੇਖ ਕੇ ਜਿਵੇਂ ਜੋਬਨ 'ਤੇ ਅਟੈਕ ਕਰਨ ਲੱਗਿਆ, ਜੋਬਨ ਭੱਜ ਕੇ ਅੰਦਰ ਕਮਰੇ ਦੇ ਵਿੱਚ ਜਾਲੀ ਵਾਲਾ ਦਰਵਾਜ਼ਾ ਖੋਲ੍ਹ ਕੇ ਅੰਦਰ ਵੜ ਗਿਆ। ਤੇ ਜਿਹੜੇ ਤਿੰਨ ਕੁੱਤੇ ਖੜ੍ਹੇ ਸੀ, ਇਹ ਸਾਹਮਣੇ ਸੀ, ਇਹਨਾਂ ਨੇ ਉਹਨੂੰ ਬਹੁਤ ਜ਼ਿਆਦਾ ਭੌਂਕਿਆ ਤੇ ਉਹ ਡਰਦੇ ਮਾਰੇ ਸਾਡੀ ਗੱਡੀ ਦੇ ਨੀਚੇ ਵੜ ਗਿਆ। ਤੇ ਇਨ ਕੁੱਤਿਆਂ ਨੂੰ, ਜੇ ਮੈਂ ਕਹਿੰਦੀ ਹਾਂ ਉਸ ਟਾਈਮ ਇਹ ਨਾ ਹੁੰਦੇ ਤਾਂ ਉਹ ਜੋਬਨ 'ਤੇ ਅਟੈਕ ਕਰਨਾ ਹੀ ਕਰਨਾ ਸੀ, ਕਿਉਂਕਿ ਉਹ ਅੰਦਰ ਵੀ ਘੁਸਣਾ ਸੀ। ਇਹਨਾਂ ਦੇ ਕਾਰਨ ਉਹ ਅੱਗੇ ਨਹੀਂ ਵੱਧ ਸਕਿਆ ਤੇ ਉਹ ਗੱਡੀ ਦੇ ਨੀਚੇ ਚਲਿਆ ਗਿਆ। ਤੇ ਇਹਨਾਂ ਨੇ ਉਦੋਂ ਤੱਕ ਸ਼ੋਰ ਮਚਾ ਕੇ ਰੱਖਿਆ ਜਦੋਂ ਤੱਕ ਅਸੀਂ ਅੰਦਰੋਂ ਬਾਹਰ ਨਹੀਂ ਆ ਗਏ, ਕਿਉਂਕਿ ਆਪਾਂ ਇਹਨਾਂ ਦੀ ਭਾਸ਼ਾ ਤਾਂ ਸਮਝ ਨਹੀਂ ਸਕਦੇ। ਲੇਕਿਨ ਜਦੋਂ ਇਹਨਾਂ ਦਾ ਸ਼ੋਰ ਇੰਨਾ ਜ਼ਿਆਦਾ ਹੋ ਰਿਹਾ ਸੀ, ਆਪਾਂ ਅੰਦਰੋਂ ਆਏ ਤੇ ਇਹਦੇ ਪਾਪਾ ਜਦੋਂ ਡੰਡਾ ਲੈ ਕੇ ਬਾਹਰ ਨਿਕਲਣ ਲੱਗੇ, ਮੈਂ ਕਿਹਾ ਚਲੋ ਕੋਈ ਓਪਰਾ ਕੁੱਤਾ ਹੋਣਾ ਵੈਸੇ। ਜਿਵੇਂ ਅਸੀਂ ਬਾਹਰ ਨਿਕਲਣ ਲੱਗੇ ਤੇ ਉਸੇ ਟਾਈਮ ਗੱਡੀ ਦੇ ਨੀਚੋਂ ਨਿਕਲ ਕੇ ਕੁੱਤੇ ਨੇ ਹੱਥ 'ਤੇ ਅਟੈਕ ਕਰ ਦਿੱਤਾ। ਤੇ ਇਹ ਕੁੱਤੇ ਨਾਲ ਹੀ ਲੱਗੇ ਹੋਏ ਸੀ ਉਸ ਟਾਈਮ ਬਚਾਉਣ ਲਈ। ਤੇ ਇੱਥੇ ਦਿਖਦਾ ਹੈ ਕਿ ਵਫਾਦਾਰੀ ਦਾ ਕਿੰਨਾ ਸਬੂਤ ਦਿੱਤਾ, ਲੇਕਿਨ ਅੱਜ ਦੇ ਟਾਈਮ ਇਹਨਾਂ ਦੀ ਵਫਾਦਾਰੀ ਕਿਸੇ ਨੂੰ ਨਹੀਂ ਦਿਖਦੀ। ਜਦੋਂ ਇਹ ਕੰਮ ਹੋਇਆ ਤਾਂ ਗੱਲ ਇਹੀ ਗੱਲ ਹੋਈ ਗਈ ਕਿ ਸਾਰੇ ਮੁਹੱਲੇ ਦੇ ਵਿੱਚ ਕੁੱਤੇ ਜ਼ਿਆਦਾ ਹੋ ਰਹੇ ਨੇ ਤੇ ਇਹਨਾਂ ਦੀ ਬਦੌਲਤ, ਤੇ ਇਹਨਾਂ ਦੇ ਡੰਡੇ ਵੀ ਮਾਰਨੇ ਸਟਾਰਟ ਕਰ ਦਿੱਤੇ ਕਿ ਇਹਨਾਂ ਨੇ ਕੱਟਿਆ, ਜਦ ਕਿ ਇਹਨਾਂ ਦਾ ਕੋਈ ਕਸੂਰ ਨਹੀਂ ਸੀ। ਇਹਨਾਂ ਨੇ ਸਿਰਫ ਉਹਨਾਂ ਆਪਣੇ ਜਿਨ੍ਹਾਂ ਤੋਂ ਆਪਾਂ ਰੋਟੀ ਲੈਂਦੇ ਹਾਂ, ਉਹਨਾਂ ਦੀ ਵਫਾਦਾਰੀ ਨਿਭਾਈ, ਉਹਨਾਂ ਨੂੰ ਬਚਾਉਣ ਲਈ ਇਹਨਾਂ ਨੇ ਕੋਸ਼ਿਸ਼ ਕੀਤੀ ਤੇ ਇਹਨਾਂ ਦੀ ਬਦੌਲਤ ਅੱਜ ਮੇਰਾ ਜੋਬਨ ਬਿਲਕੁਲ ਠੀਕ ਠਾਕ ਹੈ। ਅਗਰ ਇਹ ਨਾ ਰੌਲਾ ਪਾਉਂਦੇ ਤਾਂ ਉਹ ਜੋਬਨ ਨੂੰ ਪਕੜ ਕੇ ਪਤਾ ਨਹੀਂ ਕਿੱਥੇ ਲੈ ਜਾਣਾ ਸੀ। ਆਪਾਂ ਅੰਦਰ ਆਪਣੇ ਕੂਲਰ ਏਸੀਆਂ ਦੇ ਵਿੱਚ ਬੈਠੇ ਰਹਿੰਦੇ ਨੇ, ਬਾਹਰ ਦਾ ਆਪਾਂ ਨੂੰ ਬਿਲਕੁਲ ਨਹੀਂ ਪਤਾ ਲੱਗਦਾ। ਚਲੋ ਇਹਨਾਂ ਦੇ ਪਾਪਾ ਦਾ ਵੀ ਲੱਗਿਆ, ਇਹ ਦੁੱਖ ਹੈ ਸਾਨੂੰ, ਪਰ ਆਪਾਂ ਬੜੇ ਇਹ ਦੁੱਖ ਨੂੰ ਸਹਿ ਲੈਂਦੇ, ਪਰ ਅਗਰ ਬੱਚਿਆਂ ਨੂੰ ਕੁਝ ਹੋ ਜਾਂਦਾ ਤਾਂ ਇਹ ਬਹੁਤ ਔਖਾ ਹੋਣਾ ਸੀ। ਹੁਣ ਇਹਨਾਂ ਦੇ ਡੈਡੀ ਨੂੰ ਲੱਗ ਰਹੇ ਨੇ ਟੀਕੇ। ਤੇ ਜੋਬਨ ਨੇ ਜਦੋਂ ਇਹ ਬਾਅਦ 'ਚ ਸਾਰੀ ਕਹਾਣੀ ਦੱਸੀ ਤੇ ਅਸੀਂ ਵੀ ਇਹ ਚੀਜ਼ ਮਹਿਸੂਸ ਕੀਤੀ। ਤਾਂ ਆਪਾਂ ਤਾਂ ਇਸ ਚੀਜ਼ ਨੂੰ ਸਮਝਦੇ ਹਾਂ ਕਿ ਇਹਨਾਂ ਨੇ ਵਫਾਦਾਰੀ ਨਿਭਾਈ ਹੈ। ਅਤੇ ਹੁਣ ਸਲਾਹਾਂ ਹੁੰਦੀਆਂ ਨੇ ਕਿ ਕਮੇਟੀ ਵਾਲਿਆਂ ਨੂੰ ਬੁਲਾਉਣਗੇ ਅਤੇ ਇਹਨਾਂ ਕੁੱਤਿਆਂ ਨੂੰ ਚੱਕਣਗੇ। ਕਹਿੰਦੇ ਨੇ ਕਿਸੇ ਦੀ ਕਰਨੀ ਇਹਨਾਂ ਨੂੰ ਭੁਗਤਣੀ ਪੈਗੀ, ਕਿਉਂਕਿ ਕਰ ਕੋਈ ਗਿਆ, ਇਹਨਾਂ ਦਾ ਬਿਨਾਂ ਕਸੂਰ ਤੋਂ ਵੀ ਇਹਨਾਂ ਨੂੰ ਸਜ਼ਾ ਮਿਲਣੀ ਹੈ ਹੁਣ ਇਹ ਚੀਜ਼ ਸੁਣ ਕੇ। ਚਲੋ ਜੀ, ਆਪਾਂ ਨੇ ਪਰਮਾਤਮਾ 'ਤੇ ਡੋਰੀ ਛੱਡ ਦਿੱਤੀ। ਅਗਰ ਜੋ ਕਰਨਾ ਉਹਨੇ ਕਰਨਾ, ਜੋ ਉਹਨੇ ਸੋਚਿਆ ਹੈ ਉਹੀ ਕੁਝ ਹੋਣਾ ਹੈ। ਆਪਾਂ ਸੋਚ ਸੋਚ ਕੇ ਟੈਨਸ਼ਨਾਂ ਲਈ ਜਾਣੀਆਂ, ਪਰ ਆਪਾਂ ਤਾਂ ਪੂਰੇ ਰਲ ਕੇ ਕਹਿੰਦੇ ਨੇ, ਇਨ ਬੱਚਿਆਂ ਦੀ ਬਦੌਲਤ ਅੱਜ ਸਾਰੇ ਬੱਚਿਆਂ ਦਾ ਬਚਾਅ ਹੋਇਆ ਕਿ ਗਲੀ ਦੇ ਵਿੱਚ ਹੋਰ ਵੀ ਬੱਚੇ ਖੇਡ ਰਹੇ ਸੀ। ਅਗਲੇ ਦਿਨ ਇਹ ਫਿਰ ਆਇਆ ਸੀ, ਅਗਲੇ ਦਿਨ ਇਹਨੂੰ ਮਾਰ ਦਿੱਤਾ ਗਿਆ, ਕਿਉਂਕਿ ਇਹ ਫਿਰ ਸਾਰਿਆਂ ਲਈ ਖਤਰਾ ਬਣ ਚੁੱਕਿਆ ਸੀ। ਅਤੇ ਆਪਾਂ ਤਾਂ ਇਹੀ ਚੀਜ਼ ਕਹਿੰਦੇ ਆ, ਪਰ ਲੋਕ ਅਲੱਗ-ਅਲੱਗ ਨਜ਼ਰੀਏ ਤੋਂ ਸੋਚਦੇ ਨੇ। ਅਤੇ ਇਹਨਾਂ ਦੇ ਜਿਹੜੇ ਇੰਜੈਕਸ਼ਨ ਲੱਗ ਰਹੇ ਨੇ, ਉਹ ਗਰਮ ਬਹੁਤ ਜ਼ਿਆਦਾ ਹੁੰਦੇ ਨੇ, ਕਿ ਮੈਨੂੰ ਵੀ ਦੋ ਵਾਰ ਲੱਗੇ ਹੋਏ ਨੇ। ਅਤੇ ਆਪਾਂ ਨੇ ਉਹਨਾਂ ਦੇ ਗਰਮ ਟੀਕਿਆਂ ਲਈ ਮੈਨੂੰ ਕਿਸੇ ਨੇ ਇੱਕ ਸ਼ਰਬਤ ਬਤਾਈ ਸੀ, ਮੈਂ ਉਹ ਸ਼ਰਬਤ ਵੀ ਬਣਾਉਣੀ ਹੈ ਅਤੇ ਉਹ ਸ਼ਰਬਤ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਅਤੇ ਆਪਾਂ ਸਿਲਾਈ ਦਾ ਕੰਮ ਵੀ ਕਰਿਆ ਅੱਜ ਥੋੜ੍ਹੀ ਦੇਰ। ਲਓ ਜੀ, ਸ਼ਾਮ ਦਾ ਟਾਈਮ ਸੀ, ਆਪਾਂ ਨੇ ਸਬਜ਼ੀ ਸੁਬਜ਼ੀ ਬਣਾ ਲਈ ਸੀ ਅਤੇ ਆਪਾਂ ਉਹ ਸਮਾਨ ਦੀ ਤਿਆਰੀ ਕਰਨਗੇ। ਅਤੇ ਇਹ ਕਿਸੇ ਨੇ ਮੇਰੇ ਮੁਹੱਲੇ ਦੇ ਵਿੱਚੋਂ ਮੈਨੂੰ ਬਤਾਇਆ ਸੀ ਅਤੇ ਆਪਾਂ ਨੇ ਉਸੇ ਹਿਸਾਬ ਸੇ ਸਾਰੀ ਬਣਾਵਾਂਗੇ। ਠੰਡਿਆਈ ਵੀ ਕਹਿੰਦੇ ਨੇ ਇਹਨੂੰ, ਇਹਨੂੰ ਸ਼ਰਧਾਈ ਵੀ ਕਹਿੰਦੇ ਨੇ। ਅਤੇ ਇਹ ਆਪਾਂ ਨੇ ਸਾਰਾ ਸਮਾਨ ਮੰਗਾ ਲਿਆ ਸੀ: ਬਦਾਮ, ਛੋਟੀ ਇਲਾਇਚੀ, ਸੌਂਫ, ਮਗਜ਼, ਖਸਖਸ, ਧਾਗੇ ਵਾਲੀ ਮਿਸ਼ਰੀ ਅਤੇ ਕਾਲੀ ਮਿਰਚ, ਗੁਲਾਬ ਦੀਆਂ ਪੰਖੜੀਆਂ। ਇਹ ਸਾਰਾ ਸਮਾਨ ਸੀ ਜਿਹੜਾ ਆਪਾਂ ਨੇ ਪੀਸਣਾ ਹੈ। ਪੀਸਾਂਗੇ ਆਪਾਂ ਮਿਕਸੀ ਦੇ ਵਿੱਚ। ਵੈਸੇ ਤਾਂ ਇਹਨੂੰ ਕੁੰਡੇ ਦੇ ਵਿੱਚ ਵੀ ਕੁੱਟਿਆ ਜਾਂਦਾ ਹੈ ਅਤੇ ਜ਼ਿਆਦਾਤਰ ਲੋਕ ਕੁੰਡੇ ਦੇ ਵਿੱਚ ਕੁੱਟਦੇ ਆ, ਪਰ ਇਸ ਟਾਈਮ ਮੇਰੇ ਕੋਲ ਟਾਈਮ ਨਹੀਂ ਸੀ, ਇਸ ਲਈ ਮੈਂ ਮਿਕਸੀ ਦੇ ਵਿੱਚ ਹੀ ਪਾਊਡਰ ਬਣਾ ਕੇ ਰੱਖ ਲਵਾਂਗੇ ਇਹਦਾ ਇਕੱਠਾ। ਅਤੇ ਇਹਨੂੰ ਸਾਰੇ ਸਮਾਨ ਨੂੰ ਆਪਾਂ ਵਾਰੀ ਵਾਰੀ ਪੀਸਾਂਗੇ ਅਤੇ ਇਹਨੂੰ ਪੀਸ ਕੇ ਪਾਊਡਰ ਬਣਾ ਕੇ ਇੱਕ ਡੱਬੇ ਦੇ ਵਿੱਚ ਪਾਵਾਂਗੇ। ਉਹ ਤੋਂ ਬਾਅਦ ਦੱਸਦੇ ਹਾਂ ਕਿਵੇਂ ਬਣਦੀ ਹੈ ਇਹ। ਲਓ ਜੀ, ਇਹ ਸਾਰਾ ਮਿਕਸੀ 'ਚ ਵਿੱਚ ਆਪਾਂ ਨੇ ਗ੍ਰਾਈਂਡਰ ਕਰ ਲਿਆ। ਸਿਰਫ ਗੁਲਾਬ ਦੀਆਂ ਪੰਖੜੀਆਂ ਆਪਾਂ ਨੇ ਨਹੀਂ ਪੀਸਣੀਆਂ। ਗੁਲਾਬ ਦੀਆਂ ਪੰਖੜੀਆਂ ਆਪਾਂ ਉਸੀ ਟਾਈਮ ਪਾਵਾਂਗੇ ਜਦੋਂ ਆਪਾਂ ਬਣਾਵਾਂਗੇ ਇਹ ਸ਼ਰਬਤ। ਇਹ ਪੀਸ ਕੇ ਆਪਾਂ ਨੇ ਇੱਕ ਬਰਤਨ ਦੇ ਵਿੱਚ ਸਾਰਾ ਸਮਾਨ ਪਾ ਲਿਆ ਅਤੇ ਹੁਣ ਇਹ ਜਿਹੜਾ ਪਾਊਡਰ ਹੈ, ਇਸ ਪਾਊਡਰ ਨੂੰ ਆਪਾਂ ਇਹਦੇ 'ਚ ਪਾ ਲਿਆਂਗੇ। ਥੋੜ੍ਹੀ ਗੁਲਾਬ ਦੀਆਂ ਪੰਖੜੀਆਂ ਪਾ ਲਾਂਗੇ। ਜਿੰਨਾ ਤੁਸੀਂ ਪੀਣਾ ਹੈ, ਸਿਰਫ ਉਨਾ ਹੀ ਪਾਉਣਾ ਇਹਦੇ ਵਿੱਚ। ਅਤੇ ਨਾਲੇ ਆਪਾਂ ਪਾਉਣਾ ਇਹਦੇ ਵਿੱਚ ਪਾਣੀ। ਇਹਦੇ ਵਿੱਚ ਪਾਣੀ ਪਾ ਕੇ ਫਿਰ ਆਪਾਂ ਇਹਨੂੰ ਗ੍ਰਾਈਂਡਰ ਕਰ ਲਵਾਂ। ਗ੍ਰਾਈਂਡਰ ਕਰਕੇ ਜਿਹੜਾ ਪੇਸਟ ਬਣੇਗਾ, ਉਹਦਾ ਸ਼ਰਬਤ ਬਣਾਉਣਾ ਹੈ। ਇਹ ਜਿਹੜਾ ਮਿਕਸ ਪਾਊਡਰ ਹੈ, ਇਹਨੂੰ ਪਾ ਲੈਂਦੇ ਹਾਂ। ਲਓ ਜੀ, ਇਹ ਸਾਰਾ ਮਿਕਸ ਪਾਊਡਰ ਆਪਾਂ ਨੇ ਗ੍ਰਾਈਂਡਰ ਕਰ ਲਿਆ ਅਤੇ ਗ੍ਰਾਈਂਡਰ ਕਰਕੇ ਬਿਲਕੁਲ ਹੋ ਚੁੱਕਿਆ ਤਿਆਰ। ਅਤੇ ਇਹਦੇ ਵਿੱਚ ਆਪਾਂ ਹੁਣ ਮਲਮਲ ਦੇ ਕੱਪੜੇ ਨੂੰ ਲੈ ਕੇ ਉਹਦੇ ਵਿੱਚ ਇਹਨੂੰ ਨਿਚੋੜਾਂਗੇ ਅਤੇ ਇਹਦੇ ਜਿਹੜਾ ਨਿਕਲੂਗਾ ਜੂਸ, ਉਹੀ ਸ਼ਰਬਤ ਬਣੂਗਾ। ਅਤੇ ਆਪਾਂ ਹੁਣ ਦਿਖਾਉਂਦੀ ਹਾਂ ਮੈਂ ਅੱਗੇ ਤੁਹਾਨੂੰ।
ਇਹ ਚੀਜ਼ ਮੇਰੇ ਕੋਲ ਮਲਮਲ ਦਾ ਕੱਪੜਾ ਨਹੀਂ ਸੀ, ਮੇਰੇ ਕੋਲ ਪਿਓਰ ਦੀ ਚੁੰਨੀ ਸੀ। ਮੈਂ ਇਹਨੂੰ ਡਬਲ ਕਰਕੇ ਉਹਦੇ 'ਚ ਸਾਰਾ ਪਾ ਲਿਆ ਸੀ ਅਤੇ ਇਹਨੂੰ ਹਲਕਾ ਹਲਕਾ ਦੱਬ ਦੱਬ ਕੇ ਇਹਦੇ 'ਚੋਂ ਨਿਕਲ ਰਿਹਾ ਜੂਸ। ਪਾਣੀ ਪਾ ਲੈਣਾ ਆਪਾਂ ਇਹਦੇ 'ਚ, ਭਾਵੇਂ ਦੁੱਧ ਪਾ ਲਓ, ਭਾਵੇਂ ਪਾਣੀ ਪਾ ਲਓ। ਇਹਨੂੰ ਨਿਚੋੜ ਨਿਚੋੜ ਕੇ ਇਹਦਾ ਜੂਸ ਦੇਖੋ ਇੰਨਾ ਨਿਕਲ ਗਿਆ ਅਤੇ ਜਿਹੜਾ ਇਹ ਬਚ ਜਾਂਦਾ ਇਹਨੂੰ ਆਪਣਾ ਸਿੱਟ ਦਿਓ, ਕਿਉਂਕਿ ਇਹਦੇ 'ਚ ਹੁਣ ਕੁਝ ਨਹੀਂ ਹੈਗਾ, ਜਿਹੜਾ ਅਸਲੀ ਚੀਜ਼ ਸੀ ਉਹ ਨਿਕਲ ਚੁੱਕੀ ਹੈ ਇਹਦੇ 'ਚ ਤੱਤ। ਅਤੇ ਆਪਾਂ ਨੇ ਇਹਦੇ 'ਚ ਪਾ ਲਿਆ ਅਤੇ ਹੁਣ ਇਹਦੇ 'ਚ ਪਾਵਾਂਗੇ ਆਪਾਂ ਬਰਫ਼ ਅਤੇ ਠੰਡਾ ਦੁੱਧ ਮਿਕਸ ਕਰ ਲਿਆਵਾਂਗੇ ਅਤੇ ਇਹਦਾ ਟੇਸਟ ਬਹੁਤ ਹੀ ਜ਼ਿਆਦਾ ਬੈਸਟ ਸੀ। ਅਤੇ ਇਹਨਾਂ ਦੇ ਪਾਪਾ ਨੂੰ ਦੇਣੀ ਆ ਹੁਣ ਇੱਕ ਮਹੀਨਾ ਡਰਿੰਕ। ਇਹਦੇ ਨਾਲ ਇਹ ਜਿਹੜੇ ਟੀਕੇ ਲੱਗਦੇ ਨੇ ਰੈਬਿਸ਼ 'ਤੇ, ਗਰਮੀ ਨਹੀਂ ਕਰਦੇ। ਅਤੇ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ।